ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਹਰ ਇੱਕ ਪਾਰਟੀ ਦੇ ਵਿੱਚ ਹੜਕਾ ਮੱਚ ਗਿਆ ਹੈ। ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ED ਨੇ ਇੱਕ ਵਾਰ ਫਿਰ ਦਸਤਕ ਦੇ ਦਿੱਤੀ ਹੈ। ਤਾਂ ਜਿੱਥੇ ਹਰ ਇੱਕ ਪਾਰਟੀ ਦਾ ਸਿਆਸੀ ਆਗੂ ਜੋ ਘਬਰਾਇਆ ਨਜ਼ਰ ਆ ਰਿਹਾ ਹੈ ਕਿ ਸਾਡਾ ਕੀ ਬਣੇਗਾ। ਜੇਕਰ ਗੱਲ ਕਰੀਏ Congress ਪਾਰਟੀ ਦੀ, ਸ਼੍ਰੋਮਣੀ ਅਕਾਲੀ ਦਲ ਦੀ, ਆਮ ਆਦਮੀ ਪਾਰਟੀ ਦੀ, ਤਾਂ ਹਰ ਇੱਕ ਆਗੂ ਨੂੰ ਭਾਜੜਾਂ ਪੈ ਗਈਆਂ ਨੇ, ਕਿਉਂਕਿ ਹਰ ਇੱਕ ਜੋ ਇਹਨਾਂ ਸਿਆਸੀ ਪਾਰਟੀਆਂ ਦੇ ਵਿੱਚ ਕੰਮ ਕਰਦਾ ਹੈ ਜਾਂ ਵੱਡਾ ਆਗੂ ਹੈ ਜਾਂ ਸਿਆਸੀ ਪਾਰਟੀਆਂ ਦੇ ਵਿੱਚ ਜਿਨ੍ਹਾਂ ਨੇ 2 ਨੰਬਰ ਦਾ ਪੈਸਾ ਬਣਾਇਆ ਹੈ, ਭ੍ਰਿਸ਼ਟਾਚਾਰ ਕੀਤਾ ਹੈ, ਤਾਂ ਉਹ ਅੱਜ ਘਬਰਾਏ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਕੀ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਇਹ ਹੜਕਾ ED ਨੇ ਕਿਉਂ ਤੇ ਕਿਵੇਂ ਇਹ ਆਪਣਾ ਮਚਾਉਣਾ ਸ਼ੁਰੂ ਕੀਤਾ ਹੈ। ਤਾਂ ਜਿੱਥੇ ਏਜੰਸੀ ਮੰਗਲਵਾਰ ਨੂੰ ਕਿਹਾ ਕਿ ਇਨਫੋਰਸਮੈਂਟ ਡਾਇਰੈਕਟੋਰੇਟ ED ਨੇ ਰਹੇਜਾ ਡਿਵੈਲਪਮੈਂਟ ਲਿਮਟਿਡ, ਇਹਦੇ ਡਾਇਰੈਕਟਰ ਤੇ ਹੋਰ ਵਿਰੁੱਧ ਚੱਲ ਰਹੀ ਜਾਂਚ ਵਿੱਚ ਦਿੱਲੀ NCR ਅਤੇ ਪੰਜਾਬ ਦੇ ਮੋਹਾਲੀ 13 ਥਾਵਾਂ ਤੇ ਕੀਤੀ ਗਈ ਤਲਾਸ਼ੀ ਦੌਰਾਨ ਕਈ ਦੋਸ਼ੀ ਦਸਤਾਵੇਜ਼, ਡਿਜੀਟਲ ਡਿਵਾਈਸ ਅਤੇ ਚੱਲ ਰਹੇ ਅਚਲ ਜਾਇਦਾਦਾਂ ਦੇ ਵੇਰਵੇ ਜ਼ਬਤ ਕਰ ਲਏ ਗਏ ਹਨ। ਛਾਪਾਮਾਰੀ 27 ਜੂਨ ਨੂੰ ਮਨੀ ਲਾਂਡਰਿੰਗ ਰੋਕਥਾਮ ਐਕਟ PL 2002 ਉਪਰੰਤ ਤਹਿਤ ਕੀਤੀ ਗਈ ਸੀ। ਸੰਘੀ ਏਜੰਸੀ ਨੇ ਰਹੇਜਾ ਡਿਵੈਲਪਮੈਂਟ ਲਿਮਟਿਡ ਅਤੇ ਮੈਨੇਜਿੰਗ ਡਾਇਰੈਕਟਰ ਨਵੀਨ ਰਹੇਜਾ ਅਤੇ ਉਹਨਾਂ ਵਿਰੁੱਧ ਭਾਰਤੀ ਦੰਡ ਸੰਹਿਤਾ 1860 ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਦਿੱਲੀ ਦੀ ਆਰਥਿਕ ਅਪਰਾਧ ਸ਼ਾਖਾ ਦੁਆਰਾ ਦਰਜ ਗਈ ਪਹਿਲੀ ਜਾਣਕਾਰੀ ਰਿਪੋਰਟਾਂ ਦੇ ਆਧਾਰ ਤੇ ਜਾਂਚ ਸ਼ੁਰੂ ਕੀਤੀ। ED ਦਾ ਇੱਕ ਬਿਆਨ ਵਿੱਚ ਕਿਹਾ ਕਿ FIR ਦਰਜ ਵਿੱਚ ਦੋਸ਼ ਲਗਾਇਆ ਗਿਆ ਕਿ ਰਹੇਜਾ ਡਿਵੈਲਪਮੈਂਟ ਲਿਮਟਿਡ ਦੁਆਰਾ ਵੱਖ-ਵੱਖ ਸਮੂਹ ਹਾਊਸਿੰਗ ਪ੍ਰੋਜੈਕਟਾਂ ਵਿੱਚ ਰਿਹਾਇਸ਼ ਫਲੈਟ ਪ੍ਰਦਾਨ ਕਰਨ ਦੇ ਵਾਅਦੇ ਤੇ ਨਿਰਦੇਸ਼ਾਂ ਘਰ ਖਰੀਦਣ ਤੇ ਧੋਖਾਧੜੀ ਨੂੰ ਕਾਫੀ ਰਕਮ ਇਕੱਠੀ ਕੀਤੀ ਗਈ ਸੀ, ਪਰ ਵਾਅਦਾ ਕੀਤਾ ਫਲੈਟ ਸੌਂਪਣ ਵਿੱਚ ਅਸਫਲ ਰਿਹਾ। ਇਸ ਦੌਰਾਨ ED ਸਨਸਟਾਰ ਓਵਰਸੀਜ਼ ਲਿਮਟਿਡ ਨਾਲ ਜੁੜੇ 950 ਕਰੋੜ ਰੁਪਏ ਤੋਂ ਵੱਧ ਬੈਂਕ ਧੋਖਾਧੜੀ ਦੇ ਮਾਮਲੇ ਵਿੱਚ ਦਿੱਲੀ, ਗੁਰੂਗ੍ਰਾਮ, ਫਰੀਦਾਬਾਦ, ਸੋਨੀਪਤ, ਅੰਮ੍ਰਿਤਸਰ ਅਤੇ ਗ੍ਰੇਟਰ ਨੋਇਡਾ ਵਿੱਚ ਸਥਿਤ 28.36 ਕਰੋੜ ਰੁਪਏ ਦੀਆਂ ਅਚਲ ਜਾਇਦਾਦਾਂ ਨੂੰ ਜ਼ਬਤ ਕਰ ਲਿਆ ਗਿਆ ਹੈ। ED ਦੇ ਗੁਰੂਗ੍ਰਾਮ ਜ਼ੋਨਲ ਦਫ਼ਤਰ ਦੇ ਮਨੀ ਲਾਂਡਰਿੰਗ ਰੋਕਥਾਮ ਤੇ 2022 ਦੇ ਤਹਿਤ ਜਾਇਦਾਦਾਂ ਨੂੰ ਜਾਇਦਾਦਾਂ ਨੂੰ ਜ਼ਬਤ ਕਰ ਲਿਆ ਹੈ। ਸੰਘੀ ਏਜੰਸੀ ਦੌਰਾਨ ਕੇਂਦਰੀ ਜਾਂਚ ਬਿਊਰੋ ਚੰਡੀਗੜ੍ਹ ਦੀ ਪਹਿਲੀ ਸੂਚਨਾ ਰਿਪੋਰਟਰ ਦੇ ਆਧਾਰ ਤੇ ਜਾਂਚ ਸ਼ੁਰੂ ਕੀਤੀ ਅਤੇ ਸਾਬਕਾ ਨਿਰਦੇਸ਼ਕ ਰੋਹਿਤ ਅਗਰਵਾਲ, ਰਕੇਸ਼ ਅਗਰਵਾਲ, ਨਰੇਸ਼ ਅਗਰਵਾਲ, ਸੁਮਿਤ ਅਗਰਵਾਲ ਤੇ ਹੋਰ ਵਿਰੁੱਧ ਭਾਰਤੀ ਡੰਡਾਵਲੀ 1860 ਦੀਆਂ ਵੱਖ-ਵੱਖ ਧਾਰਾਵਾਂ ਅਧੀਨ ਕਰੂਰ ਵਿਆਸ ਬੈਂਕ ਦੀ ਅਗਵਾਈ ਵਾਲੇ 9 ਕਰਜ਼ਦਾਰ ਬੈਂਕਾਂ ਸਮੂਹ ਧੋਖਾਧੜੀ, ਅਪਰਾਧ, ਵਿਸ਼ਵਾਸ ਦੇ ਉਲੰਘਣਾ, ਧੋਖਾਧੜੀ ਅਤੇ 950 ਕਰੋੜ ਰੁਪਏ ਦੇ ਵੱਧ ਤੋਂ ਗਲਤ ਨੁਕਸਾਨ ਪਹੁੰਚਾਉਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। ਈਡੀ ਨੇ ਕਿਹਾ ਕਿ ਇਸ ਦੀ ਜਾਂਚ ਤੋਂ ਪਤਾ ਲੱਗਾ ਕਿ ਐਸਓਐਲ ਸਾਬਕਾ ਨਿਰਦੇਸ਼ਕਾਂ ਤੇ ਪ੍ਰਮੋਟਰਾਂ ਸੰਬੰਧ ਅਤੇ ਨਿਯੰਤਰਣ ਲਾਭ ਮਾਲਕਾਂ ਵਾਲੀਆਂ ਸੰਸਥਾਵਾਂ ਵਿੱਚ ਸ਼ੈਲ ਇਕਾਈ ਅਤੇ ਇੱਕ ਡੰਮੀ ਇਕਾਈ ਵਿੱਚ ਜਾਲ ਫਰਮ ਦੁਆਰਾ ਪ੍ਰਾਪਤ ਕਰਜ਼ੇ ਦੀ ਰਕਮ ਨੂੰ ਲਾਂਡਰ ਕੀਤਾ ਹੈ। ਤਾਂ ਈਡੀ ਨੇ ਬਿਆਨ ਵਿੱਚ ਜਾਂਚ ਦੇ ਖੁਲਾਸਾ ਕੀਤਾ ਕਿ ਐਸਐਲਓ ਸਾਬਕਾ ਨਿਰਦੇਸ਼ਕ ਪ੍ਰਮੋਟਰਾਂ ਦੇ ਅਸਲ ਨਿਯੰਤਰਣ ਨੂੰ ਪ੍ਰਾਪਤ ਕੀਤਾ। ਨੈਸ਼ਨਲ ਕੰਪਨੀ ਲਾਅ ਟ੍ਰਿਬਿਊਨਲ NCLT ਦੀ ਕਾਰਪੋਰੇਸ਼ਨ ਇਨਸੋਲਵੈਂਸੀ ਨੂੰ ਵੀ ਪ੍ਰਕਿਰਿਆ ਦੀ ਕਾਰਵਾਈ ਦੀ ਦੁਰਵਰਤੋਂ ਕੀਤੀ ਗਈ ਹੈ। ਤਾਂ ਇਹ ਜੋ ਈਡੀ ਵੱਲੋਂ ਆਪਣੇ ਜੋ ਬਿਆਨ ਦਿੱਤਾ ਗਿਆ ਹੈ ਤੇ ਜਿਹਦੇ ਵਿੱਚ ਕਾਫੀ ਹਲਚਲ ਮਚਦੀ ਨਜ਼ਰ ਆ ਰਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੀਆਂ ਜੋ ਸਿਆਸੀ ਪਾਰਟੀਆਂ ਨੇ ਉਹ ਹੁਣ ਇਹਨਾਂ ਦੇ ਰਿਆਸਤ ਦੇ ਵਿੱਚ ਘਿਰੀਆਂ ਨਜ਼ਰ ਆ ਰਹੀਆਂ ਹਨ।